ਅੱਜ ਤਰੀਕ ਦਸ ਜੁਲਾਈ ਦੋ ਹਜ਼ਾਰ ਪੱਚੀ ਤੇ ਬਠਿੰਡੇ ਬੰਨਿਓ ਮੀਂਹ ਚੜ੍ਹ ਕੇ ਆ ਗਿਆ। ਬਾਹਰ ਬਹੁਤ ਬਹੁਤ ਤੇਜ਼ ਮੀਂਹ ਪੈ ਰਿਹਾ ਹੈਗਾ। ਬਠਿੰਡੇ ਜਾਣਾ ਸੀਗਾ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਮੀਂਹ ਹਜੇ ਵੀ ਥੋੜ੍ਹਾ ਥੋੜ੍ਹਾ ਪੈ ਰਿਹਾ ਹੈਗਾ, ਮਿੰਨਾ ਮਿੰਨਾ ਜਿਹਾ। ਤੇ ਜਿਹੜਾ ਡੇਢ ਘੰਟਾ ਲਗਾਤਾਰ ਮੀਂਹ ਪਿਆ ਫੁੱਲ, ਉਹਨੇ ਸੜਕਾਂ ਤੇ ਪਾਣੀ ਖੜ੍ਹਾਤਾ। ਦਿਖਾਉਣੇ ਆ, ਦੇਖੋ, ਆਹ ਸੜਕ ਤੇ ਪੂਰਾ ਪਾਣੀ ਖੜ੍ਹਾ ਗਾ, ਇੱਧਰ ਵੀ ਪੂਰਾ ਪਾਣੀ ਖੜ੍ਹਾ ਗਾ। ਤੇ ਮੌਸਮ ਪੂਰਾ ਠੰਡਾ ਹੋ ਗਿਆ, ਹਜੇ ਹੋਰ ਵੀ ਪਊਗਾ ਲੱਗਦਾ। ਮੈਂ ਤੇ ਬਾਈ ਕੁਲਦੀਪ ਜਾਂਦੇ ਹਾਂ ਬਠਿੰਡੇ ਤੇ ਟੈਟੂ ਬਣਵਾ ਕੇ ਲਿਆਉਣਾ ਬਾਈ ਨੇ। ਜਦੋਂ ਕਤੂਰੇ ਛੋਟੇ ਸੀਗੇ ਰੂਬੀ ਦੇ, ਤਾਂ ਉਹਨਾਂ ਦੇ ਪੰਜਾਂ ਦੇ ਨਿਸ਼ਾਨ ਲੈ ਕੇ ਰੱਖਦੇ ਸੀਗੇ ਪਹਿਲਾਂ। ਅੱਜ ਉਹ ਬਣਾਉਣ ਚੱਲੇ ਆ, ਹਨਾ ਬਾਈ? ਨਿਸ਼ਾਨ ਸਾਂਭ ਕੇ ਰੱਖੇ ਪਏ ਨਾ, ਜੇਬ 'ਚ ਪਾ ਲਏ ਜਾਲ ਆ ਵੀ ਇੱਧਰ ਦੀ ਆਈ ਜਾਂਦੇ ਹੈਗੇ।
ਭੈਣ ਦੀ ਲੰਨ ਆਈ ਵਾਲੇ ਜਾਂਦੇ ਆ ਉਧਰ ਵੀ ਬੈਠੇ ਨਹੀਂ ਮੀਂਹ ਪੈ।
ਆਏ ਪਾਣੀ ਖੜਾ ਗਾ, ਤਾਂ ਕਰਕੇ ਆਪਾਂ ਤਾਂ ਚੜਾ ਕੇ ਲਿਆਏ ਸੀਗੇ। ਆ ਪਹੀ ਤੇ ਘੱਟ ਚਿੱਕੜ ਹੈਗਾ, ਪਰ ਤਿਲਸ ਦਾ ਮੋਟਰਸਾਈਕਲ ਡਿੱਗਣ ਦਾ ਫਿਰ ਵੀ ਡਰ ਆ।
ਚੱਲ ਚੱਲ ਝੋਟਿਆ, ਆਈ ਸ਼ਾਬਾਸ਼।
ਉਹ ਕਿੱਥੇ ਜਾ ਕੇ ਖੁੱਲੂਗਾ ਰਾਹ?
ਗਾਹਾਂ।
ਵਹੀਕਲਾਂ ਦਾ ਜਾਮ ਲੱਗਿਆ ਪਿਆ ਹੈਗਾ, ਅੰਡਰਗਰਾਉਂਡ 'ਚ ਫੁੱਲ ਪਾਣੀ ਖੜਾ ਹੈਗਾ। ਲੋਕ ਇੱਧਰ ਦੀ ਮੁੜ ਰਹੇ ਆ।
ਵਗ ਗਏ ਸੀ ਨਾ ਪੁਲ ਵੀ। ਆ ਕਾਚੂ ਆ ਜਾਂਦੇ ਜਾਮ ਕੀ ਆਪਾਂ।
ਹਾਂ, ਆ ਸਾਰਾ ਜਾਮ ਪਾਣੀ ਨਾਲ ਲੱਗਿਆ ਹੋਇਆ, ਅੰਡਰਗਰਾਉਂਡ 'ਚ ਜਿਹੜਾ ਪਾਣੀ ਖੜਾ ਹੈਗਾ ਇੱਥੋਂ ਤੱਕ ਹੈਗਾ ਏ ਆ, ਤੇ ਪਿੱਛੇ ਵਾਪਸ ਮੁੜ ਰਹੇ ਹੈਗੇ ਲੋਕ।
ਇੰਕ ਮਾਸਟਰ ਬਾਈ ਕੋਲ ਆਏ ਸੀਗੇ, ਗੋਰੇ ਕੋਲ ਟੈਟੂ ਬਣਾਉਣ।
ਤੇ ਪਿੰਡ ਲੈਟ ਸੀਗੀ। ਇੱਕ ਤਾਂ ਆਪਾਂ ਲਿਖਣਾ ਸੀ ਏ। ਏ, ਹਾਂ, ਇੱਥੇ ਏ, ਇੱਥੇ ਜੀ, ਇੱਥੇ ਦੋਵੇਂ ਜੈ ਜੇ।
ਆ ਕੱਢ ਲਏ ਪੰਜੇ ਜੇ ਆਪਣੇ ਗੁੱਡੂ ਤੇ ਅਰਜਨ ਦੇ ਪੰਜੇ। ਤੇ ਹੁਣ ਬਣਾਉਣਾ ਸਟਾਰਟ ਕਰੂਗਾ ਬਾਈ ਗੋਰਾ। ਬਾਈ ਹਰਸ ਨਾਲ ਆਏ ਸੀਗੇ ਇੱਥੇ ਗ੍ਰੀਨ ਸਿਟੀ ਤੋਂ, ਕੰਮ ਹੈ ਇਹਨੂੰ ਕੋਈ, ਤੇ ਕੰਮ ਕਰਕੇ ਫਿਰ ਆਪਾਂ ਚੱਲਾਂਗੇ। ਬਾਈ ਹਰਸ ਨਾਲ ਆਏ ਸੀ ਇੱਥੇ, ਮਾੜਾ ਜਿਹਾ ਕੰਮ ਸੀਗਾ। ਇਹ ਬਠਿੰਡਾ ਕਚਹਿਰੀਆਂ 'ਚ ਵਕੀਲ ਹੈਗਾ। ਜੇ ਕੋਈ ਕੇਸ ਕੂਸ ਲੜਨਾ ਹੋਇਆ ਤਾਂ ਕਮੈਂਟ ਵਿੱਚ ਦੱਸੋ, ਆਪਾਂ ਇਹਦਾ ਨੰਬਰ ਸੈਂਡ ਕਰ ਦਾਂਗੇ। ਕਿੰਨੇ ਨੰਬਰ ਆ ਬਈ ਤੇਰਾ ਚੈਂਬਰ? ਅੱਠ ਸੌ ਬਾਈ। ਅੱਠ ਸੌ ਬਾਈ ਨੰਬਰ ਚੈਂਬਰ ਆ ਇਹਦਾ। ਚੱਲੀਏ ਬਈ।